ਪੰਜਾਬ ਦਾ 2025-26 ਦਾ ਬਜਟ ਜਿਹੜਾ ਉਹ ਸਰਬਸੰਮਤੀ ਨਾਲ ਲਗਭਗ ਪਾਸ ਹੋਇਆ ਸ਼ਾਨਦਾਰ ਬਜਟ ਹੈ ਲੋਕਪੱਖੀ ਬਜਟ ਹੈ ਕੱਲ ਤੋਂ ਜਦੋਂ ਤੋਂ ਬਜਟ ਪੇਸ਼ ਕੀਤਾ ਹੈ ਵਿੱਤ ਮੰਤਰੀ ਸਾਹਿਬ ਨੇ ਬਹੁਤ ਸਾਰੇ ਲੋਕਾਂ ਦੀਆਂ ਵਧਾਈਆਂ ਆ ਰਹੀਆਂ ਨੇ ਕੋਈ ਨਵਾਂ ਟੈਕਸ ਨਹੀਂ ਲਾਇਆ ਐਜੂਕੇਸ਼ਨ ਵਾਸਤੇ ਪਹਿਲੀ ਵਾਰ 17000 ਕਰੋੜ ਤੋਂ ਵੱਧ ਰੱਖਿਆ ਹੈ ਸਪੋਰਟਸ ਵਾਸਤੇ ਜਦੋਂ 82 ਕਰੋੜ ਰੱਖਿਆ ਜਾਂਦਾ ਸੀ ਅੱਜ 979 ਕਰੋੜ ਰੱਖਿਆ ਹੈ ਔਰ ਮੈਡੀਕਲ ਵਾਸਤੇ ਔਰ ਹਰ ਫੀਲਡ ਵਾਸਤੇ ਅਸੀਂ ਆਪਣਾ ਰੋਡ ਮੈਪ ਜਿਹੜਾ ਹੈ ਉਹ ਕਲੀਅਰ ਕਰਤਾ ਤੇ ਇਸ ਬਜਟ ਰਾਹੀਂ ਰੰਗਲੇ ਪੰਜਾਬ ਦੇ ਰੰਗ ਹੋਰ ਉਗੜਨਗੇ ਆਉਣ ਵਾਲੇ ਦਿਨਾਂ ਚਾਹ 1 April ਤੋਂ ਬਾਅਦ ਇਹ ਬਜਟ ਖਰਚ ਹੋਣਾ ਸ਼ੁਰੂ ਹੋ ਜਾਊਗਾ ਤੇ ਤੁਹਾਨੂੰ ਜਗ੍ਹਾ-ਜਗ੍ਹਾ ਤੇ ਜਾ ਕੇ ਤੁਸੀਂ ਵੀ ਕਵਰ ਕਰੋਗੇ ਸਕੂਲਾਂ ਰਾਹੀਂ ਜਾ ਇਨਫਰਾਸਟਰਕਚਰ ਆਹੀ ਤੇ ਤੁਹਾਨੂੰ ਪਤਾ ਲੱਗਣ ਲੱਗ ਜੂਗਾ ਤੇ ਮੈਂ ਬਹੁਤ ਧੰਨਵਾਦ ਕਰਦਾ ਆ اپੋਜੀਸ਼ਨ ਦਾ ਵੀ ਕਿ ਬਹੁਤਾ ਜਿਆਦਾ ਰੋਲੇ ਰੱਪਾ ਨਹੀਂ ਪਿਆ ਜਿਹੜੇ ਰੋਲੇ ਰੱਪੇ ਵਾਲੇ ਸੀ ਉਹ 2-4 ਮਿੰਟ ਚੱਬਦਾ ਕੰਮ ਕਰਕੇ ਚਲੇ ਜਾਂਦੇ ਸੀ ਤੇ ਬਾਕੀ اپੋਜੀਸ਼ਨ ਜਿਹੜੀ ਆ ਉਹਨੇ ਲਗਭਗ ਸਾਥ ਹੀ ਦਿੱਤਾ ਸੋ ਇਹੀ ਲੋਕਤੰਤਰ ਦੀ ਖੂਬਸੂਰਤੀ ਹੈ ਕਿ ਸਵਾਲ ਜ਼ਰੂਰ ਕਰਨ ਜਵਾਬ ਮਿਲਣਗੇ ਹੈਲਦੀ ਕ੍ਰਿਟਿਸਿਜ਼ਮ ਕਰਨ ਸਾਨੂੰ ਚੰਗਾ ਲੱਗੂਗਾ ਆਈਡੀਆਜ਼ ਮਿਲਣਗੇ ਸੋ ਬਹੁਤ-ਬਹੁਤ ਤੁਹਾਡਾ ਵੀ ਧੰਨਵਾਦ ਆ ਤੁਸੀਂ ਇਹਨਾਂ ਕਵਰ ਕੀਤਾ ਇੱਥੇ ਤੁਹਾਨੂੰ ਵੇਟ ਕਰਨੀ ਪੈਂਦੀ ਹੈ ਕਈ ਕਿ ਘੰਟੇ ਡਿਬੇਟ ਲੰਬੀ ਹੋ ਜਾਂਦੀ ਹੈ ਕਈ ਵਾਰੀ ਸੋ ਸਾਰੇ ਜਿੰਨੇ ਵੀ ਐਮਐਲਏ ਸਹਿਬਾਨ ਚਾਹੇ ਇਧਰਲੇ ਬੈਂਚ ਦੇ ਚਾਹੇ ਉਧਰਲੇ ਬੈਂਚ ਦੇ ਜਿੰਨੇ ਵੀ ਬੋਲੇ ਉਹਨਾਂ ਨੂੰ ਵੀ ਮੈਂ ਮੁबारकਾ ਦਿੰਨਾ ਔਰ ਉਹਨਾਂ ਜਿਨ੍ਹਾਂ ਨੇ ਚੁਣ ਕੇ ਭੇਜਿਆ ਹਰੇਕ ਜਿਹੜਾ ਉਹ ਉਮੀਦ ਕਰਦਾ ਹੈ ਕਿ ਸਾਡਾ ਬੰਦਾ ਸਾਡੇ ਪੱਖ ਦੀ ਗੱਲ ਕਰੇ ਤਾਂ ਮੇਰੇ ਖਿਆਲ ਚ ਇਸ ਵਿਧਾਨ ਸਭਾ ਚ ਹੋਇਆ ਸਰ ਜਿਹੜੀ ਡਰਗ ਸੈਂਸਸ ਕਰਾਨ ਜਾਣ ਜਾ ਰਹੇ ਹੋ ਉਸਾਂ ਨੇ ਜਾਂ ਬਾਜਵਾ ਸਾਹਿਬ ਵੀ ਜੋ ਤੁਸੀਂ ਬੋਲਦੇ ਸੀ ਐਣੀ ਸੀ ਕਿ ਕਈ ਵਾਰੀ ਵਾਕ ਆਊਟ ਵੀ ਕੀਤਾ ਉਹਨਾਂ ਕੋਈ ਐਨਜੀ ਫਿਰ ਕੋਈ ਜਦੋਂ ਕੋਈ ਗੱਲ ਨਹੀਂ ਹੁੰਦੀ ਜਿਹੜਾ ਪਹਿਲਵਾਨ ਹਾਰਦਾ ਹੋਵੇ ਉਹ ਕੰਨਾਂ ਕੋਨਾਂ ਤੇ ਦੰਦੀਆਂ ਮਡਣ ਲੱਗ ਜਾਂਦਾ ਫਿਰ ਉਹਨਾਂ ਇਧਰ ਉਧਰ ਹੋਰ ਤਰੀਕੇ ਲੱਪਣ ਲੱਗ ਜਾਂਦੇ ਵੀ ਹਾਰ ਤਾਂ ਗਈ ਸੋ ਜਦ ਤੱਕ ਬਹਿ ਕੇ ਸੁਣਿਆ ਕਰਨ ਫਿਰ ਆਪ ਦੀ ਸੁਣਾ ਕੇ ਤੁਰ ਜਾਂਦੇ ਨੇ ਕੋਈ ਕਦੇ ਕੁਸੀਚੇਵਾਲ ਸਾਹਿਬ ਦੀ ਡਿਗਰੀ ਮੰਗ ਰਿਹਾ ਹੈ ਹੈਨਾ ਤੇ ਕੋਈ ਕਹਿੰਦਾ ਵੀ ਸਿਚੇਵਾਲ ਦਾ ਨਾਂ ਕਿਉਂ ਚੁੱਕ ਲੈਨੇ ਹੋ ਮਤਲਬ ਮੈਨੂੰ ਸਮਝ ਨਹੀਂ ਆਉਂਦੀ ਕਿ ਇਸ ਤਰ੍ਹਾਂ ਦੀ ਮਾਨਸਿਕਤਾ ਜਿਹੜੀ ਹੈ ਜੋ ਬੰਦਾ ਪਾਣੀ ਠੀਕ ਕਰ ਰਿਹਾ 99 ਤੋਂ ਉਹ ਬੰਦਾ ਫੁੱਲ ਬੂਟੇ ਦਰਖਤ ਬਣ ਰਿਹਾ ਤੇ ਅਸੀਂ ਕੋਈ ਉਹਨੂੰ ਰਾਜ ਸਭਾ ਮੈਂਬਰ ਬਣਨ ਤੋਂ ਬਾਅਦ ਤਾਂ ਨਹੀਂ ਉਹ ਕੰਮ ਕਰਨ ਲੱਗਿਆ ਨਾ ਅਸੀਂ ਉਹਨੂੰ ਰਾਜ ਸਭਾ ਦੀ ਮੈਂਬਰੀ ਇਸ ਕਰਕੇ ਦਿੱਤੀ ਕਿ ਤੂੰ ਵਾਤਾਵਰਨ ਪ੍ਰੇਮੀ ਹੈ ਅਸੀਂ ਕਦੇ ਉਹ ਤੋਂ ਪੋਲੀਟੀਕਲ ਰੈਲੀ 'ਚ ਭਾਸ਼ਣ ਨਹੀਂ ਦਵਾਇਆ ਅਸੀਂ ਕਿ ਤੁਹਾਡੇ ਕਿਸੇ ਪੋਲਿਟਿਕਲ ਡਿਬੇਟ ਦੇ ਵਿੱਚ ਸੀਚੇਵਾਲ ਸਾਹਿਬ ਬੈਠੇ ਕਦੇ ਵੀ ਪੋਲਿਟਿਕਲ ਭਾਸ਼ਣ ਦੇਣਗੇ ਕੋਈ ਹਾਂ ਕੋਈ ਤੁਹਾਡਾ ਕੋਈ ਦਰਖਤਾਂ ਤੇ ਪਾਣੀ ਤੇ ਜਾਂ ਕੋਈ ਹੋਰ ਹੋਵੇ ਉਦੋਂ ਬੈਠ ਸਕਦਾ ਉਹ ਸਪੈਸ਼ਲਿਸਟ ਹੈ ਪਰ ਪ੍ਰਤਾਪ ਸਿੰਘ ਬਾਜਬਾਨੀ ਅੱਜ ਵੀ ਕਿਹਾ ਕਿ ਮੈਂ ਉਹਦੇ ਬਿਆਨ ਦੇ ਕਰਾਇਮ ਆਇਆ ਸੀਚੇਵਾਲ ਸਾਹਿਬ ਤੇ ਉਹਨਾਂ ਨੇ ਇਨਾ ਤਰ੍ਹਾਂ ਕਿਉਂ ਰਹਿਣ ਕੈਮ ਉਹਨਾਂ ਦੀ ਬੈਗ ਨੂੰ ਛੁੱਟਦਾ ਕੌਣ ਸਿਮ ਸਾਹਿਬ ਜਿਹੜਾ ਡਰੱਗ ਸੈਂਸਸ ਕਰਾਣ ਲਾ ਰਹੇ ਹੋ ਕਿਨਾਂ ਨੂੰ ਫਾਇਦਾ ਹੋਊਗਾ ਦੇਖੋ ਇਹਦੇ ਨਾਲ ਪਤਾ ਲੱਗ ਜਾਊਗਾ ਪਹਿਲਾਂ ਦੇਖੋ ਮਾਪੇ ਕਤਰਾ ਹੁੰਦੇ ਹੁੰਦੇ ਸੀਗੇ ਵੀ ਸਾਡਾ ਬੱਚਾ ਨਸ਼ਾ ਕਰਦਾ ਹੈ ਉਹ ਗੁਪਤ ਰੱਖਿਆ ਜਾਊਗਾ ਸਾਰਾ ਜੇ ਤੁਹਾਨੂੰ ਪਤਾ ਲੱਗ ਜੇ ਤਾਂ ਅਸੀਂ ਉਹਨੂੰ ਹੋਰ ਛੇਤੀ ਹੋਰ ਜਲਦੀ ਤੇ ਹੋਰ ਮਾਈਕਰੋ ਲੈਵਲ ਤੇ ਅਸੀਂ ਉਸ ਬਿਮਾਰੀ ਨੂੰ ਫੜ ਸਕਦੇ ਹਾਂ ਪਾ ਇੱਕ ਕਿੰਨੇ ਸਾਲ ਪ੍ਰਤਾਪ ਸਿੰਘ ਬਾਜਵਾਵਾਂ ਦੀ ਸਰਕਾਰ ਰਹੀ ਹੈ ਉੱਥੇ ਭਾਰਤ ਰਤਨ ਮਾਰੇ ਗੱਲ ਕੀਤੀ ਉਹ ਮੈਂ ਕੀਤੀ ਸੀ ਪਾਰਲੀਮੈਂਟ ਚ ਠੀਕ ਹੈ ਨਾ ਮੈਂ ਅੱਜ ਵੀ ਜਵਾਬ ਦਿੱਤਾ ਉਹਦਾ ਭਾਰਤ ਰਤਨ ਦੋ ਦੋ ਭਾਰਤ ਰਤਨ ਤਾਂ ਦੋ ਪ੍ਰਧਾਨ ਮੰਤਰੀ ਨੇ ਆਪਣੇ ਆਪ ਨੂੰ ਰეკਮੈਂਡ ਕਰ ਲਿਆ ਉਹ ਦੋਨੋਂ ਕਾਂਗਰਸ ਦੇ ਸੀ ਜਵਾਰਲਾ Nehru ਤੇ ਇੰਦਰਾ ਗਾਂਧੀ ਕਿ ਮੈਨੂੰ ਹੀ ਦੇ ਦਿਓ ਸੋ ਇਹ ਭਾਰਤ ਰਤਨ ਦਾ ਮਜ਼ਾਕ ਨਹੀਂ ਉਡਾਰੇ ਸੋ ਇਹਨਾਂ ਨੂੰ ਕੋਈ ਮੁੱਦਾ ਹੈ ਨਹੀਂ ਕਦੇ ਸੀਚੇਵਾਲ ਕਦੇ ਕੋਈ ਇਹਨੂੰ ਅਜਪਾ ਸਿੰਘ ਯਾਦ ਆ ਗਿਆ ਹੈ ਨਾ ਤੇ ਜਦੋਂ ਸਮਗਲਿੰਗ ਕਰਦੇ ਹੁੰਦੇ ਸੀ ਉਦੋਂ ਨਹੀਂ ਪਾਕ ਸਿੰਘ ਯਾਦ ਆਉਂਦਾ ਸੀ ਕਿ ਇਹ ਆਜ਼ਾਦੀ ਉਹਨੇ ਨਹੀਂ ਲੈ ਕੇ ਦਿੱਤੀ ਕਲੀਅਰ ਕਰਤਾ ਸਾਰਿਆਂ ਨੂੰ ਮਿਲੂਗਾ ਜਿੱਥੇ ਉਹ ਕਹਿਣਗੇ 20 ਪਿੰਡ ਹੀ ਨੇ ਮਤਲਬ 20 ਲੱਖੇ ਨੇ 20 ਲੱਖੇ ਨੇ ਉਹ ਵੀ ਤਾਂ ਸਾਡੇ ਹੀ ਨੇ ਉਹਨਾਂ ਚੋਂ ਵੀ ਸਾਨੂੰ ਵੋਟ ਪਈ ਹੋਣੀ ਅੱਧ ਪਚੱਦ ਸੋ ਮੈਂ ਕੋਈ ਕੱਲੇ 92 ਜਾਂ 94 ਐਮਐਲਏ ਦਾ ਮੁੱਖ ਮੰਤਰੀ ਥੋੜੀ ਹਾਂ ਮੈਂ 117 ਦਾ ਹੀ ਮੁੱਖ ਮੰਤਰੀ ਹਾਂ ਮੈਂ 3.5 ਕਰੋੜ ਲੋਕਾਂ ਦਾ ਕਸਟੋਡੀਅਨ ਜਿਨ੍ਹਾਂ ਨੇ ਮੈਨੂੰ ਵੋਟਾਂ ਨਹੀਂ ਵੀ ਪਾਈਆਂ ਮੈਂ ਉਹਨਾਂ ਦਾ ਵਿੱਚ ਥੋੜੀ ਇਹ ਤਾਂ ਹੁਣ ਜਦੋਂ ਉਹ ਲਾਉਣਗੇ ਔਰ ਮੋਨੀਟਰ ਕਰਾਂਗੇ ਅਸੀਂ ਕਿ ਚੰਗੇ ਥਾਮਾਂ ਤੇ ਲਾਓ ਤੇ ਪਿੰਡਾਂ ਦਾ ਵਿਕਾਸ ਕਰੀਏ ਦੇਖੋ ਅਸੀਂ ਕੋਈ ਅਸੀਂ 5 ਗਰੰਟੀ 88 ਕਰ ਚੁੱਕੇ ਹਾਂ ਪੂਰੀਆਂ 7 ਅਸੀਂ ਟੋਲਪਲਾਜ ਵਾਲੀ ਗਰੰਟੀ ਦਿੱਤੀ ਨਹੀਂ ਸੀ ਪਰ ਪੂਰੀ ਕਰਤੀ ਬੰਦ ਕਰ ਤੇ ਐਸਐਸਐਫ ਦੀ ਕੋਈ ਗਰੰਟੀ ਨਹੀਂ ਸੀ ਅਸੀਂ ਨਵੀਂ ਬਣਾਤੀ ਇਹਨਾਂ ਦੀ ਐਨਓਸੀ ਵਾਲੀ ਗਰੰਟੀ ਨਹੀਂ ਸੀ ਅਸੀਂ ਕਰਤੀ ਆ ਜਿਹੜਾ ਬਿਦੈਕਾਂ ਦੀਆਂ ਸੱਤ-ਸੱਤ ਪੈਨਸ਼ਨਾਂ ਸੀ ਉਹ ਆਉਣ ਸਰ ਕਟਾਤੀਆਂ ਇੱਕ ਜਿਹੜੀ ਚੀਜ਼ ਰਹਿ ਗਈ ਉਹ ਤਾਂ ਜਦੋਂ ਅਸੀਂ ਸਕੀਮ ਬਣਾਉਨੇ ਆ ਸਾਡੀ ਜਿਹੜੀ ਸਕੀਮ ਹੈ ਉਹ ਫਿਰ 2-4 3 ਮਹੀਨੇ ਵਾਸਤੇ ਨਹੀਂ ਹੈਗੀ ਬਿਜਲੀ ਜੁਲਾਈ ਚ ਫ੍ਰੀ ਕੀਤੀ ਸੀ ਅੱਜ ਤੱਕ ਚੱਲ ਰਹੀ ਹੈ ਆ ਇਹ ਕੋਈ ਇਹਦੇ ਇਹਦੇ ਵਾਸਤੇ ਕੋਈ ਬਜਟ ਚ ਪ੍ਰੋਵੀਜ਼ ਰੱਖਣ ਦੀ ਜ਼ਰੂਰਤ ਨਹੀਂ ਇਹ ਕੈਬਨਿਟ ਬੁਲਾ ਕੇ ਜਦੋਂ ਹੀ ਸਾਡੇ ਕੋਲੇ ਅਸੀਂ ਸਾਰਾ ਸਰਵੇ ਕਰਵਾ ਰਹੇ ਹਾਂ ਜਦੋਂ ਹੀ ਸਾਡੇ ਕੋਲੇ ਬਜਟ ਹੋਇਆ ਤਾਂ ਉਹਦੇ ਵਿੱਚ ਲੇਡੀਜ਼ ਵਾਲਾ ਜਿਹੜਾ ਅਨਾਉਂਸ ਕਰਾਉਂਦਾ ਬਣਾ ਦਾਂਗੇ ਕੋਈ